ਪਿਛਲੇ 18 ਦੇ ਵੱਡੇ ਟਾਇਰ ਆ ਗਏ ਹਨਾ ਇਹਨੂੰ?
ਹਾਂ ਵੀਰੇ, ਵੱਡੇ ਟਾਇਰ ਆ।
75 ਹਾਰਸ ਪਾਵਰ ਚ ਆ ਗਿਆ ਇਹ।
ਹਾਂ।
ਤੇ 8 ਮਾਡਲ ਆ ਜੌਂਡੀਅਰ, ਛਤਰੀ ਵਗੈਰਾ ਚੰਗੀ ਲੱਗੀ ਹੋਈ ਆ।
ਹਾਂ ਵੀਰੇ। ਹਾਂ ਵੀਰੇ।
ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਹੈ, ਸਾਰਾ ਚੰਗੀ ਲੱਗੀ ਹੋਈ ਆ।
ਹਾਂ ਵੀਰੇ,
ਟਾਇਰਾਂ ਦੀ ਕੰਡੀਸ਼ਨ ਹੈਗੀ ਆ 70 75 ਪੈਸੇ ਹੈਗੇ ਆ ਹੈਨਾ।
ਹਾਂ ਵੀਰੇ।
ਤੇ ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਹੈ। ਤੇ ਜਿਹੜਾ 21 ਮਾਡਲ ਆ, ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ, ਗਿਣਤੀ ਦੇ ਘੰਟੇ ਚੱਲਿਆ ਹੋਇਆ ਹੈ ਨਾ, ਹਜੇ ਬਣੇ ਹੋਏ ਨੇ।
ਹਾਂ ਵੀਰੇ। ਹਾਂ।
ਆ 40 ਕਿਲੋ ਦੀ ਇੱਕ ਪਲੇਟ ਹੈ, ਤਾਂ ਫਿਰ ਖਾਸਾ weight ਹੋ ਗਿਆ ਮੂਰੇ ਹਨਾ।
ਹਾਂ ਵੀਰੇ। ਹਾਂ।
ਤੇ ਮਾਡਲ ਕਿੰਨਾ ਦੱਸਿਆ?
ਮਾਡਲ 21 ਆ ਵੀਰੇ।
21 ਮਾਡਲ ਆ, ਪੰਜਾਬ ਦਾ ਨੰਬਰ ਹੈ ਨਾ।
ਹਾਂ ਵੀਰੇ।
ਆ ਬੰਪਰ ਲੱਗਿਆ ਹੋਇਆ, ਸਿਸਟਮ ਵਗੈਰਾ ਚੰਗਾ ਲੱਗਿਆ ਹੋਇਆ ਤੇ ਹਨਾ, ਤੇ ਕਨੋਪੀ ਵਗੈਰਾ ਚੰਗੀ ਲੱਗੀ ਹੋਈ ਆ।
ਹਾਂ ਵੀਰੇ।
ਇਹਦਾ HTM 911, ਇਹ ਕਿੰਨਾ ਮਾਡਲ ਆ ਬਾਈ?
ਹਾਂ ਜੀ। ਆਹ 99 ਵੀਰੇ।
1999 ਮਾਡਲ ਆ।
ਹਾਂ।
ਇਹ ਸਾਰਾ ਓਰੀਜਨਲ ਹੈ,
ਹਾਂ ਵੀਰੇ, ਮਗਰਾਟ ਪੇਂਟ ਆ।
ਕੱਲੇ ਮਗਰਾਟ ਪੇਂਟ ਆ, ਬਾਕੀ ਸਾਰਾ ਓਰੀਜਨਲ ਹੈ।
ਹਾਂ ਵੀਰੇ।
ਮਾਰੀ ਬਾਈ ਕੈਮਰਾ, ਸਾਰੀ ਨਿਊ ਹਾਲੈਂਡ, ਇੱਕ 3730 ਤੇ ਬਾਕੀ ਸਾਰੇ 56 20।
ਹਾਂ ਵੀਰੇ।
ਤੇ ਆ ਜਿਹੜਾ 37 ਦੇ ਵਿੱਚ। ਤੇ ਅੱਜ ਆ ਗਏ ਆਪਾਂ ਪਿੰਡ ਸੰਘੇੜੇ, ਬਰਨਾਲੇ ਜ਼ਿਲ੍ਹੇ ਦੀ ਬੁੱਕਲ ਦੇ ਵਿੱਚ ਪਿੰਡ ਹੈਗਾ, ਸਿਰਫ 2-3 ਕਿਲੋਮੀਟਰ ਦੂਰ ਤੇ ਜਿਮੀਦਾਰ ਟਰੈਕਟਰ ਸੇਲ ਪ੍ਰਚੇਜ਼। ਤੇ ਮੇਰੇ ਨਾਲ ਬਾਈ ਤਰਨਾਟ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ।
ਤੇ ਆਹ ਕਿੰਨਾ ਮਾਡਲ ਆ ਸੋਨਾਲੀਕਾ ਬਾਰਡਰ?
ਆਹ 20 ਮਾਡਲ ਆ ਵੀਰੇ।
2020 ਮਾਡਲ ਆ, 24 ਸਪੀਡਾਂ ਵਾਲਾ ਹਨਾ, ਚੇਂਜਰ ਗੇਅਰ ਆ ਗਿਆ, ਠੀਕ ਆ।
ਹਾਂ ਵੀਰੇ। ਹਾਂ ਵੀਰੇ। ਹਾਂ।
ਤੇ ਇੱਧਰ ਖੜਾ ਹੈਗਾ ਮਹਿੰਦਰਾ 555 755 ਦੀ ਇਹ 75 ਪਾਵਰ ਹਾਰਸ ਪਾਵਰ ਵਾਲਾ 4 ਵੀਲ ਆ ਗਿਆ।
755। ਹਾਂ ਵੀਰੇ।
ਇਹ ਕਿੰਨਾ ਮਾਡਲ ਆ?
ਹਾਂ। ਆਹ ਹੈਗਾ ਵੀਰੇ ਇੱਕ।
ਮਤਲਬ ਟਾਇਰ ਆ ਗਏ ਪਿਛਲੇ 18 ਦੇ ਵੱਡੇ ਟਾਇਰ ਆ ਗਏ ਹਨਾ ਇਹਨੂੰ, 75 ਹਾਰਸ ਪਾਵਰ ਚ ਆ ਗਿਆ ਇਹ।
ਹਾਂ ਵੀਰੇ, ਵੱਡੇ ਟਾਇਰ ਆ। ਹਾਂ।
ਤੇ ਉਧਰ 5310 ਪਹਿਲਾਂ ਉਹ ਦਿਖਾ ਦਈਏ,
ਹਾਂ।
ਜਿਹੜਾ 5310 ਖੜਾ ਹੈਗਾ
ਆਹ 8 ਮਾਡਲ ਆ ਵੀਰੇ।
2008 ਮਾਡਲ ਆ, ਜੌਂਡੀਅਰ, ਛਤਰੀ ਵਗੈਰਾ ਚੰਗੀ ਲੱਗੀ ਹੋਈ ਆ, ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਹੈ, ਠੀਕ ਆ।
ਹਾਂ। ਹਾਂ ਵੀਰੇ। ਹਾਂ ਵੀਰੇ, ਓਰੀਜਨਲ ਆ।
ਤੇ ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕੁ?
ਰੇਟ ਇਹਦਾ ਵੀਰੇ ਹੈਗਾ 4.65।
4,65,000, ਮੌਕੇ ਤੇ ਮਾਨਤਾਨ ਆਪਾਂ ਕਰ ਦਾਂਗੇ।
ਹਾਂ। ਹਾਂ ਵੀਰੇ।
ਤੇ ਜਿਹੜਾ ਮਹਿੰਦਰਾ 605 DI, ਇਹ ਕਿੰਨਾ ਮਾਡਲ ਆ?
ਆਹ 17 ਵੀਰੇ।
2017 ਮਾਡਲ ਆ, ਕਨੋਪੀ ਵਗੈਰਾ ਚੰਗੀ ਲੱਗੀ ਹੋਈ ਹੈ, ਟਾਇਰਾਂ ਦੀ ਕੰਡੀਸ਼ਨ ਹੈਗੀ ਆ 70 75 ਪੈਸੇ ਹੈਗੇ ਆ ਹੈਨਾ, ਤੇ ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਹੈ।
ਹਾਂ ਵੀਰੇ।
ਤੇ ਜਿਹੜਾ ਸੋਨਾਲੀਕਾ DI 60 ਖੜਾ ਹੈਗਾ, 2008 ਮਾਡਲ ਹੈ, ਠੀਕ ਹੈ, ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਹੈ, ਠੀਕ ਆ।
ਆਹ 8 ਮਾਡਲ ਆ ਵੀਰੇ। ਹੂੰ। ਹੂੰ।
ਤੇ ਇਹ ਹੈਗਾ ਰੇਟ ਇਹਦਾ ਹੈਗਾ ਕਿੰਨਾ? 3.25, ਪੂਰੇ ਤਿੰਨ ਚ ਬਣ ਜੂ, ਪੂਰੇ ਤਿੰਨ ਚ ਇਹ ਬਣ ਜੂਗਾ।
ਹਾਂ, 3.25 ਵੀਰੇ। ਹਾਂ, ਬਣ ਜੂ।
ਤੇ ਜਿਹੜਾ ਕਪੋਟਾ, ਇਹ ਕਿੰਨਾ ਮਾਡਲ ਆ?
ਆਹ ਵੀਰੇ 17 ਮਾਡਲ ਆ, 3 ਸਪੀਡ ਹੋਇਆ ਹੋਇਆ।
17 ਮਾਡਲ ਆ, 3 ਸਪੀਡ ਹੋਇਆ ਹੋਇਆ ਹੈਗਾ, ਕੰਪਨੀ ਵਿੱਚੋਂ ਹੋਇਆ ਹੋਇਆ, ਕੰਪਨੀ ਤੋਂ ਹੋਇਆ ਹੋਇਆ ਹੈਗਾ।
ਹਾਂ ਵੀਰੇ।
ਤੇ ਰੇਟ ਇਹਦਾ ਕਿੰਨਾ ਹੈਗਾ?
ਇਹਦਾ ਵੀਰੇ 5.5।
5.5। ਤੇ ਮਤਲਬ 5 ਚ ਦੇ ਦਈਏ ਫਿਰ, 50,000 ਡਿਸਕਾਊਂਟ ਕਰ ਦਈਏ ਚੋਂ।
ਹਾਂ। ਹਾਂ, ਦੇ ਦਾਂ ਦੇ ਦਾਂ ਦੇ ਦਾਂ।
ਲਓ ਜੀ, ਇਧਰੋਂ 5 ਚ ਆ ਬਣ ਜੂ। ਜਿਹੜਾ ਸਵਰਾਜ 969, ਇਹ ਕਿੰਨਾ ਮਾਡਲ ਆ?
ਆਹ 21 ਆ ਵੀਰੇ।
2021 ਮਾਡਲ ਆ, ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ, ਗਿਣਤੀ ਦੇ ਘੰਟੇ ਚੱਲਿਆ ਹੋਇਆ ਹੈ ਨਾ, ਹਜੇ ਬਣੇ ਰਹੋ, ਤੁਹਾਨੂੰ ਹਜੇ ਅੰਦਰ ਹੋਰ ਟਰੈਕਟਰ ਦਿਖਾਉਣੇ ਆ।
ਹਾਂ ਵੀਰੇ। ਹਾਂ।
ਜਿਹੜਾ ਖੜਾ ਹੈਗਾ ਜੌਂਡੀਅਰ 50 75, 75 ਹਾਰਸ ਪਾਵਰ ਚ ਹੈ ਨਾ?
ਹਾਂ ਵੀਰੇ।
ਕਿੰਨਾ ਮਾਡਲ ਆ ਇਹ?
ਆਹ 21 ਮਾਡਲ ਆ ਵੀਰੇ।
2021 ਮਾਡਲ ਆ। ਵੇਟ ਪੂਰੇ ਚੰਗੇ ਲੱਗੇ ਹੋਏ ਨੇ। ਆ 40 ਕਿਲੋ ਦੀ ਇੱਕ ਪਲੇਟ ਹੈ, ਤਾਂ ਫਿਰ ਖਾਸਾ ਵੇਟ ਹੋ ਗਿਆ ਮੂਰੇ, ਹਨਾ?
ਹਾਂ ਵੀਰੇ। ਹਾਂ।
ਤੇ ਮਾਡਲ ਕਿੰਨਾ ਦੱਸਿਆ?
ਮਾਡਲ 21 ਆ ਵੀਰੇ।
21 ਮਾਡਲ ਆ, ਪੰਜਾਬ ਦਾ ਨੰਬਰ ਹੈ ਨਾ?
ਹਾਂ ਵੀਰੇ, ਬਰਨਾਲੇ ਦਾ।
ਬਰਨਾਲੇ ਦਾ ਲੋਕਲ ਨੰਬਰ ਹੈ। ਤੇ ਜਿਹੜਾ ਇੱਧਰ ਖੜਾ 600, ਇਹ ਕਿੰਨਾ ਮਾਡਲ ਆ?
ਹਾਂ ਵੀਰੇ। ਆਹ ਵੀਰੇ 655। ਆਹ 20 ਮਾਡਲ ਆ ਵੀਰੇ।
2020 ਮਾਡਲ ਆ। ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਹੀ ਹੈ।
ਹਾਂ ਵੀਰੇ। ਹਾਂ ਹਾਂ ਵੀਰੇ।
ਠੀਕ ਹੈ। ਤੇ ਜਿਹੜਾ ਇੱਧਰ ਆ ਖੜਾ ਹੈਗਾ ਸੋਨਾਲੀਕਾ, 2020 ਮਾਡਲ ਇਹ ਆ।
ਆਹ ਵੀ 20 ਮਾਡਲ ਆ ਵੀਰੇ। ਹਾਂ।
ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਹੀ ਹੈ।
ਹਾਂ ਹਾਂ ਵੀਰੇ।
ਠੀਕ ਆ। ਤੇ ਜਿਹੜਾ ਆ ਖੜਾ ਸਵਰਾਜ 963,
ਆਹ ਵੀਰੇ, ਆਹ ਵੀ 20 ਮਾਡਲ ਆ।
2020 ਮਾਡਲ ਆ। ਮੂਰੇ ਘੋੜਾ ਬੰਪਰ ਲੱਗਿਆ ਹੋਇਆ, ਸਿਸਟਮ ਵਗੈਰਾ ਚੰਗਾ ਲੱਗਿਆ ਹੋਇਆ ਤੇ ਹਨਾ, ਤੇ ਕਨੋਪੀ ਵਗੈਰਾ ਚੰਗੀ ਲੱਗੀ ਹੋਈ ਆ।
ਹਾਂ ਵੀਰੇ।
ਇਹਦੀ ਰੇਟ ਕੀ ਆ?
ਇਹਦਾ ਰੇਟ ਹੈਗਾ ਵੀਰੇ 8.65।
8,65,000, ਮੌਕੇ ਤੇ ਮਾਣ ਤਾਣ ਇਹ ਚੋਂ ਕਰਾਂਗੇ। ਤੇ ਜਿਹੜਾ ਆ ਗਿਆ HTM 911, ਇਹ ਕਿੰਨਾ ਮਾਡਲ ਆ ਬਾਈ?
ਹਾਂ ਜੀ। ਆਹ 99 ਵੀਰੇ।
1999 ਮਾਡਲ ਆ।
ਹਾਂ।
ਇਹ ਸਾਰਾ ਓਰੀਜਨਲ ਹੈ?
ਹਾਂ ਵੀਰੇ, ਮਗਰਾਟ ਪੇਂਟ ਆ।
ਕੱਲੇ ਮਗਰਾਟ ਪੇਂਟ ਆ, ਬਾਕੀ ਸਾਰਾ ਓਰੀਜਨਲ ਹੈ।
ਹਾਂ ਵੀਰੇ।
ਠੀਕ ਹੈ। ਇਹ ਕਿੰਨੇ ਚ ਬਣ ਜਾਊਗਾ?
ਆਹ ਬਣ ਜੂ ਵੀਰੇ 2.5 ਲੱਖ ਦਾ ਦੇ ਦਾਂ।
2.5 ਲੱਖ ਚ ਆਪਾਂ 911 ਦੇ ਦਾਂਗੇ।
ਹਾਂ।
ਤੇ ਇੱਧਰ ਮਾਰੀ ਬਾਈ ਕੈਮਰਾ, ਸਾਰੀ ਨਿਊ ਹਾਲੈਂਡ, ਇੱਕ 3730 ਤੇ ਬਾਕੀ ਸਾਰੇ 56 20।
ਹਾਂ ਵੀਰੇ।
ਤੇ ਆ ਜਿਹੜਾ 3730 ਹੈ, ਇਹ ਕਿੰਨਾ ਮਾਡਲ ਆ?
ਆਹ 20 ਆ ਵੀਰੇ।
2020 ਮਾਡਲ ਹੈ। ਠੀਕ ਹੈ, ਸਪੈਸ਼ਲ ਐਡੀਸ਼ਨ ਚ।
ਹਾਂ ਵੀਰੇ। ਹਾਂ।
ਜਿਹੜਾ ਆ 56 20 ਆ 4x4 ਵਾਲਾ, 2021 ਮਾਡਲ ਹੈ।
ਆਹ ਹੈਗਾ 21 ਵੀਰੇ। ਹਾਂ।
ਤੇ ਜਿਹੜਾ ਇੱਧਰ 56 20, ਇਹ ਵੀ 21 ਹੈ।
ਆਹ ਵੀ 21 ਆ ਵੀਰੇ।
ਜਿਹੜਾ ਆ 56 20 ਹੈ, ਇਹ ਵੀ 2021 ਮਾਡਲ ਹੈ।
ਆਹ ਵੀ 21 ਆ।
ਤੇ ਜਿਹੜਾ ਆ 56 20 ਹੈ, 2022 ਮਾਡਲ ਹੈ, 4x4 ਚ ਆ ਗਿਆ।
ਆਹ ਵੀਰੇ 22 ਆ। ਹਾਂ ਹਾਂ।
ਜਿਹੜਾ ਉਸ 56 20 ਖੜਾ ਹੈਗਾ, 2020 ਮਾਡਲ ਆ।
ਉਹ 20 ਆ ਵੀਰੇ।
ਤੇ ਬਾਕੀ ਜਿਹੜੇ ਰੇਟਾਂ ਨੇ, ਬਾਈ ਹੁਣ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਉਹਨਾਂ ਨਾਲ ਕਰ ਲਿਓ ਸੰਪਰਕ ਜਿਨ੍ਹਾਂ ਨੇ ਲੈਣੇ ਨਿਊ ਹਾਲੈਂਡ 3630।
ਹਾਂ।
ਤੇ ਬਾਕੀ ਲੋਕੇਸ਼ਨ ਹੈਗੀ ਤੁਹਾਨੂੰ ਦੱਸਤੀ, ਜਿਹੜਾ ਸੰਘੇੜਿਆਂ ਤੋਂ ਬਰਨਾਲੇ ਨੂੰ ਰੋਡ ਜਾਂਦਾ ਸੰਧੂ ਪੱਤੀ ਵਾਲਾ, ਉਹਦੇ ਉੱਤੇ ਬਾਈ ਜਿਮੀਦਾਰ ਟਰੈਕਟਰ ਸੇਲ ਪ੍ਰਚੇਜ਼ ਦੇ ਨਾਂ ਤੇ ਸ਼ੋਰੂਮ ਆ, ਤਾਂ ਕਰ ਲਿਓ ਸੰਪਰਕ।
ਹਾਂ ਵੀਰੇ।